ਆ ਸਾਰਿਆਂ ਦਾ ਚੱਲ ਪਿਆ ਸੌਦਾ।
ਹਾਂ, ਸਾਰਿਆਂ ਦਾ, ਪੰਜਾਂ ਦਾ।
ਕਿੰਨੇ ਬੱਕਰੇ ਆ ਬਾਈ?
ਪੰਜ ਪੰਜ।
ਕੀ ਮੰਗਿਆ ਬਾਈ ਜੀ?
7000 ਨਗਦਾ।
7000 ਰੁਪਏ ਨਗਦ।
7000 ਨਗਦਾ ਮੰਗਿਆ ਤੇ ਰਾਜੂ ਪ੍ਰਧਾਨ ਲੈਂਦਾ। ਕੀ ਲਾਇਆ ਪ੍ਰਧਾਨ ਜੀ?
3000 ਰੁਪਇਆ।
ਬਾਈ ਕੀ ਆਂਦੇ ਆ?
ਰਾਜੂ ਪ੍ਰਧਾਨ ਦੇ ਵੀ ਥੋੜੇ ਆ, ਉਹਦੇ ਵੀ ਜ਼ਿਆਦੇ ਆ।
ਉਹਦੇ ਵੀ ਜ਼ਿਆਦੇ ਆ।
ਹਾਂ, ਫਿਰ ਅਗਲਾ ਕੀ ਕਰੇ?
ਹੈਂ?
ਪੰਜਾਹ ਹੋ ਲੈਂਦੇ ਸੌਦਾ ਫਿਰ ਤੈਨੂੰ ਪਹਿਲਾਂ ਸੌਦਾ ਹੋ ਲੈਂਦੇ ਫਿਰ ਦਵਾ ਦੇਣਾ।
ਆ ਲੈ ਲਓ ਯਾਰ, ਕੀ ਹੋਇਆ?
ਕੋਨੀ ਕੋਨੀ ਕਰ।
ਰਾਜੂ ਲਾ ਪੱਕੇ ਜੇ, ਖੋਲ ਕੇ ਰੱਸੇ ਫੜ ਯਾਰ, ਲਾ ਪੱਕੇ ਜੇ।
ਪੱਕੇ ਲਾ ਪੈਸੇ ਰਾਜੂ ਯਾਰ।
ਕਿਹੜੇ ਪਿੰਡੋਂ ਆਏ ਆ ਬਾਈ?
ਬੁਲਾ ਜੱਗੀ ਨੂੰ, ਬੁਲਾ ਕਿੱਥੇ ਯਾਰ।
ਲੰਗਿਆਣਿਓਂ ਆਏ ਆ ਬਾਈ।
4000 ਪਾਇਆ ਸਿੱਧਾ। ਦੇਖੋ ਮੇਰੀ ਗੱਲ ਸੁਣ ਲੈ, ਉਹ ਦੂਜਿਆਂ ਦੇ ਜੀ ਆ ਜੱਗੀ ਦਾ ਵੀ 50 50 ਕਰਕੇ ਠੋਕਣੇ ਸੀ, ਫੇਰ 4000 ਤੇ ਆਉਂਦਾ ਉਹ। ਜਾਓ ਜੀ।
ਕਿੰਨੇ ਦਾ ਕਰਤਾ ਜੀ ਹੁਣ?
4000 ਨੂੰ।
ਲਓ ਜੀ, 4000 ਨੂੰ ਸੌਦਾ ਹੁੰਦਾ ਆ ਬੱਕਰਿਆਂ ਦਾ, ਪੰਜ ਨਗ ਆ ਇਹ।
ਹੋ ਗਿਆ, ਹੋ ਗਿਆ, ਹੋ ਗਿਆ।
4000 ਲਾਤਾ ਬਾਈ,
ਨੇੜੇ ਆ।
ਪੰਜ ਬੱਕਰੇ ਆ।
ਉਹ ਬਾਈ ਤੂੰ ਵੀ ਛੰਡ ਕੇ ਜੇ ਇੱਕੋ ਗੱਲ ਦੱਸ ਜੈ ਜੀ।
ਬਾਈ ਜੇ ਤਾਂ ਵੇਚਣੇ ਆ ਤਾਂ ਢੰਗ ਨਾਲ ਵੇਚਣੇ ਪੈਣਗੇ, ਉਹਨੇ ਵੀ 4 ਰੁਪਏ ਕਮਾਉਣੇ ਆ।
ਚਾਰ ਲਾਤਾ।
ਤਿੰਨ ਲਾਇਆ ਸੀਗਾ, ਫੇਰ
ਚਾਰ ਕਰਤਾ ਨਾ।
ਤੂੰ ਕਿੰਨੇ ਜਾਇਜ਼ ਕਰ ਵੇਚਣੇ ਆ ਬਾਈ, ਪਾਈਆ ਪਾਈਆ ਕਰਕੇ 6500 ਦੇ ਹਣੀ ਜਾਇਜ਼ ਕਰ। ਹਾਂ ਨਾ ਬੋਲ।
ਪਿੱਛੇ ਵੀ ਓਏ। ਮੈਂ 3000 ਕਿਹਾ ਸੀਗਾ, 1000 ਸਿੱਧਾ ਪਾ ਦਾ, 4000।
4200 ਓਏ ਪਾਲਾ ਓਏ, ਉਹ 4500 ਨੂੰ ਹੋ ਗਿਆ ਯਾਰ, ਪਾਲਾ।
ਚੱਕ ਉਹ ਰੱਖ ਲੈ।
ਹੋ ਗਏ ਫੜ।
ਠੀਕ ਆ।
4500 ਨੂੰ ਕਿੰਨੇ ਨੂੰ ਕਹਿੰਦਾ? ਹਾਂ ਨਾ ਹਾਂ ਨਾ ਮਕਾਉਣੀ ਇੱਕੋ ਹੀ ਮਕਾ, ਹਾਂ ਨਾ।
ਭਰਾਵਾ, 8 ਕਿਲੋ ਮੀਟ ਤਾਂ
8 ਕਿਲੋ ਹੀ ਇਹ ਤੇ ਤੂੰ ਹੋਰ ਕੀ ਭਾਲਦਾ?
ਜਦੋਂ ਵੱਢੀਏ ਉਦੋਂ ਪਤਾ ਲੱਗਦਾ 8 ਕਿਲੋਮੀਟਰ।
ਓਏ ਇੱਕ ਹੌਲਾ ਵੀ ਆ ਨਾਲ ਦੋ।
ਉਹ ਇੱਕ ਗੱਲ ਆ, ਤੁਸੀਂ ਵੱਢਣ ਚ ਨਾ ਪਿਆ ਕਰੋ, ਪਹਿਲਾਂ ਸੌਦਾ ਕਰਿਆ ਕਰੋ। ਤੁਸੀਂ ਹੋਰ ਹੀ ਝਵੇਲੇ ਜੇ ਭੈਣ ਦੇ ਨੀ ਛੁਰੀ।
ਉਹ 4600 ਨੂੰ ਹੋ ਗਏ ਯਾਰ, ਫੜ।
ਉਹ ਜੱਗੀ ਵੇਚਣੇ ਆ ਭਰਾਵਾ, ਪਾਈਆ ਪਾਈਆ ਕਰਕੇ।
4600 ਨੂੰ।
6 ਤੋਂ ਘੱਟ ਰੁਪਈਆ ਨਹੀਂ ਦੇਣਾ ਵੀਰੇ, ਲੈਣੇ ਆ ਤਾਂ ਭੁੱਗਦੇ ਆ ਤਾਂ ਫੜਦਾ ਨਹੀਂ ਰਹਿੰਦੇ।
ਨਹੀਂ ਪਕੜੇਗਾ ਪੈਸੇ, ਨਹੀਂ ਫੜੇਗਾ, ਫੜ ਯਾਰ।
ਬਾਤ
ਸੌ ਪਾਇਆ, ਗੱਲ ਨਹੀਂ ਹੋਣੀ। 4600 ਦੇ ਕਰਦੇ।
ਉਹ ਉਵੇਂ ਹੁੰਦੇ ਆ ਜੱਗੀ, ਹੋਏ ਹੀ ਪਏ ਆ, ਉਵੇਂ ਹੁੰਦੇ ਆ।
ਰਾਜੂ ਨਾ ਮਰ ਜੇ।
ਉਹ ਰਾਜੂ ਕਿੱਥੇ ਮਰਦਾ?
ਉਹ ਨਹੀਂ ਹੋਣਾ ਯਾਰ,
ਓਏ ਆਲਾ ਬਾਈ ਯਾਰ, 200 ਘੱਟ 5000 ਦੇ ਫੜ ਯਾਰ। ਓ ਜਾ ਹੋ ਗਏ ਓਏ, ਛੱਡ ਪਰੇ, 200 ਘੱਟ ਹੋ ਗਏ 5।
ਓਏ ਉਵੇਂ ਹੁੰਦੇ ਆ ਜੱਗੀ, ਮਾਰ ਕੇ ਸੱਟ ਪੂਰੇ ਕਰਦੇ, ਪੂਰੇ ਨਾ ਹੋ ਗਏ। ਓ ਬਾਈ ਹੁਣ ਲਾਲਚ ਨਾ।
ਓ ਲਾਲਚ ਨਾ ਕਰ, ਹੋ ਗਏ।
ਮੇਰੇ ਭਰਾ ਨੂੰ ਪੁੱਛ, ਓ ਖੜ ਜਾ ਓਏ।
ਕੋਈ ਨਹੀਂ, ਫਿਰ ਦੇ ਦੇ ਪੂਰੀ ਨਾ ਦੇ।
ਪੂਰੇ ਪੰਜ ਦੇ ਹੋ ਗਏ ਯਾਰ।
ਓਏ ਮੈਨੂੰ ਪੁੱਛ ਤੇ ਲਵਾਂ, ਤੂੰ ਭਾਵੇਂ 45 ਦਾ ਲਵਾਂ ਦੇ। ਗੱਲ ਸੁਣ ਮੇਰੀ ਇੱਕ ਮਿੰਟ, 5000 ਨੂੰ ਕਰਤੇ, ਤੈਨੂੰ ਮਨਜ਼ੂਰ ਆ, ਪੈਸੇ ਗਿਣਦੇ, ਨਹੀਂ ਤਾਂ ਉਹ ਕੋਰਟ ਨੂੰ ਰਾਹ ਜਾਂਦਾ ਤਾਂ ਮੋਟਰਸਾਈਕਲ।
ਛੱਡ ਯਾਰ, ਪਾਸੇ ਹੋ ਜਾ। ਇੱਧਰ ਸਾਈਡ ਤੇ ਹੋ ਜਾ।
ਸਹੀ ਆ,
ਸਹੀ ਆ।
ਇੱਕ ਵਾਰੀ ਕਰ ਓਏ ਬੰਬੇ, ਹੋ ਗਏ 5000 ਨੂੰ।
ਓ ਬੱਲੇ, ਵਾਹ ਬਾਈ ਵਾਹ ਜੱਗੀ।
25,000 ਰੁਪਏ ਦੇ ਹੋ ਗਏ।
ਲਓ ਵੀ 25,000 ਦਾ ਸੌਦਾ ਹੋ ਗਿਆ, ਜੱਗੀ ਨੇ 20 ਮੁਕਾਤੀ ਜੱਗੀ।
ਕੜਾਕੇ।
ਠੀਕ ਆ ਯਾਰ।
ਬਾਈ ਲਿਖਾਈ।
ਉਹ ਲਿਖਾਈ ਕਿਵੇਂ ਕੀਤੀ ਆ ਜੱਗੀ?
ਲਿਖਾਈ ਦਾ
ਲਿਖਾਈ ਆਪੋ ਆਪਣੀ, ਸਹੀ ਆ ਜੀ। ਲਓ ਵੀ ਦਿਓ ਪੈਸੇ।
ਬੱਕਰਾ ਮੰਡੀ ਤੇ ਸੌਦੇ ਹੋ ਗਿਆ ਪੰਜ ਬੱਕਰਿਆਂ ਦਾ।
ਲਓ ਬਾਈ, ਬੱਕਰੇ ਬਾਈ ਬਹੁਤ ਲਿਆਇਆ। ਪਹਿਲਾਂ ਪੰਜ ਬੱਕਰੇ ਵੇਚੇ ਆ ਬਾਈ ਦੇ। Faridkot bakramandi ਦੇ ਦੋਸਤੋ ਬਹੁਤ ਇਕੱਠ ਹੁੰਦਾ, ਤੁਸੀਂ ਵੀ ਇੱਥੇ ਪਹੁੰਚਿਆ ਕਰੋ। ਤੇ ਆਹ ਵੀਰ ਲੈ ਕੇ ਆਇਆ ਪਿੰਡ, ਕਿਹੜੇ ਪਿੰਡੋਂ ਆਇਆ ਸੀ? ਲੰਗੇਆਣੇ ਤੋਂ।
ਲੰਗਿਆਂ ਦਾ ਮਹਾਜਨ ਕਹਦੇ।
ਨਾ ਯਾਰ, ਐਂ।
ਮਹਾਜਨ ਆ ਲੈ।
ਤੇ ਪੰਜ ਸੌਦੇ ਬਾਈ ਦੇ ਹੋ ਗਏ ਪਹਿਲਾਂ।
ਲੰਗਿਆਣੀਆਂ ਮਹਾਜਨ ਲਿਖਾਂਗੇ। ਨਹੀਂ ਬਾਈ, ਇਹ ਤਾਂ ਲੰਗਿਆਣੀਆਂ ਮਹਾਜਨ ਲਿਖਾਂਗੇ।
ਚੰਗੇ ਸੌਦੇ, ਚੰਗੇ ਨਗ ਆਉਂਦੇ ਨੇ। ਪਹਿਲਾਂ ਬਾਈ ਬੱਕਰੇ ਲੈ ਗਏ ਸੀ ਪੰਜ ਤੇ ਉਹਨਾਂ ਦਾ ਸੌਦਾ ਹੋ ਗਿਆ, ਬਾਕੀ ਹੁਣ ਦੂਜੇ ਬੱਕਰੇ ਲਾਈ ਜਾਂਦਾ।
ਆ ਵੀ ਰਾਜੂ ਚੜ ਗਿਆ ਗੱਡੀ 'ਚ।
ਦਾ ਸੌਦਾ ਹੋ
ਲੰਗਿਆਣੇ ਤੋਂ ਬਾਈ ਆਇਆ ਸੀਗਾ ਦੋਸਤੋ।
ਉਹ ਬਾਈ ਮਾੜਾ ਲੈ ਗਿਆ ਬੱਕਰੇ ਪੰਜ ਵੇਚਤੇ ਤੇ ਚਾਰ ਹੁਣ ਹੋਰ ਲਾ ਲਏ ਨੇ।
ਹਰੇਕ ਸ਼ਨੀਵਾਰ ਬੱਕਰਾ ਮੰਡੀ
ਆ ਲਓ ਵੀ ਚਾਰਾਂ ਦਾ ਫੇਰ ਚੱਲ ਪਿਆ।
ਤੇ ਤੁਸੀਂ ਜ਼ਰੂਰ ਪਹੁੰਚੋ।
ਹਾਂ ਬੋਲੀ ਕਰਾਂ ਪ੍ਰਧਾਨ, ਕੀ ਮੰਗਿਆ?
ਥੋੜੇ ਖੁੱਲੇ ਹੋ ਜਾ ਕਰੋ ਯਾਰ।
ਪਾ ਦੇ ਪਟਾਕਾ। ਬਾਈ ਮਾੜੇ ਮਾੜੇ ਖੁੱਲੇ ਹੋ ਜਾਓ ਯਾਰ।
ਬਾਈ ਮਾੜੇ ਖਾੜਾ ਖੁੱਲਾ ਕਰ
ਚਾਰ ਆ ਗਏ ਕਿ ਪੰਜ ਆ ਗਏ?
ਚਾਰ।
ਚਾਰ ਆ ਗਏ ਆ। ਪਹਿਲਾਂ ਪੰਜ ਸੀ, ਹੁਣ ਚਾਰ।
ਜਾਇਜ਼ ਮੁੱਲ ਕਰ ਯਾਰ।
2000 ਨੂੰ ਪਾ ਯਾਰ।
ਇਹ 2000 ਦੇ ਹੈਗੇ।
ਖੜ ਜਾ ਯਾਰ।
ਉਹ ਬਾ ਬੋਲਣ ਨਹੀਂ ਦੇਣਾ, ਕਹਿੰਦਾ ਖੜ ਜਾ ਤੂੰ।
ਆਵਾਜ਼ ਤਾਂ ਕੱਢੇ ਫਿਰ।
ਇਹ ਜੱਗੀ ਦਾ ਬਾਈ
ਬੋਲ ਕਰੀ।
1500 ਕਹਿਣਾ।
ਜ਼ੋਰ ਆ।
ਓਏ ਇਧਰ ਨੂੰ ਹੱਥ।
ਸਾਈ ਕੱਢ ਸਾਈ, ਪ੍ਰਧਾਨ ਸਾਈ ਕੱਢ। ਬਸ ਠੀਕ ਆ।
ਬਾਈ ਤਾਂ ਉਹੀ ਨੋਟ ਆ ਪਹਿਲਾਂ ਵਾਲਾ ਹੀ, ਜਿਹਨੇ ਪਹਿਲਾਂ 500 ਦਾ
2100 ਨੂੰ ਕਰ ਦੇ।
ਨਹੀਂ ਯਾਰ, ਮਾਰਨਾ ਯਾਰ।
ਪਾ ਰਾਜੂ ਯਾਰ, ਕੋਈ ਗੱਲ ਪਾਲਾ ਹੋ ਗਏ। ਉਹ ਮਾਰਨਾ ਓਏ ਪਾਲਾ ਨਹੀਂ ਮਾਰਦਾ ਮੇਰਾ ਭਰਾ।
ਓਏ ਰੁਪਈਏ ਵੱਟ ਕੇ ਜੇਬ ਚ ਪਾ, ਸਾਰੀ ਮੰਡੀ ਨਾਲੋਂ ਵੱਧ ਰੁਪਈਏ ਵੱਟੇਗਾ ਤੂੰ ਅੱਜ।
ਛੱਡ ਕੇ ਕਹਿ।
ਉਹ ਤੇਰੇ ਪੈਰਾਂ 'ਚ ਹੀ ਪੈਸੇ ਆ।
ਕਿੰਨੇ? ਛੱਡ ਕੇ ਕਹਿ ਦੇ। ਪੰਜ
ਜ਼ਿਆਦੇ ਪੰਜ ਤਾਂ।
ਆ ਵੀ ਮੀਟ ਵਾਲੇ ਮੁੰਡੇ ਯਾਰ, ਇਹਨਾਂ ਨੂੰ ਵੀ ਪਤਾ ਸਾਰਾ।
5000 ਕਰ ਵਾਲਿਆ।
ਚੈੱਕ ਕਰਕੇ ਪਾਸੇ ਹੋ ਜੀ।
ਲੈ ਨੰਨੂ ਦੱਸ ਬਈ।
ਦੋਸਤੋ ਕਿੰਨੇ ਤੇ ਵੀਡੀਓ ਸ਼ੇਅਰ ਕਰਦੇ ਜਾਇਓ।
ਨੰਨੂ ਮਕਾਈ ਕਰਾਂ।
3500 ਨੂੰ ਮੁੱਕਣਾ।
ਨਹੀਂ ਹੁੰਦਾ।
ਹੈ ਤਾਂ ਇੱਡੇ ਦੀ ਆ ਯਾਰ।
ਉਹ ਬਾਈ ਲੈਂਦਾ।
ਤੇਰਾ ਭਲਾ ਹੋਵੇ ਤੇਰਾ।
ਪਿੱਛੇ
ਆ ਜਿਹੜਾ ਟੋਪੀ ਚੜਾ ਕੇ ਆਉਂਦਾ ਨਾ ਇਹ ਮਾੜਾ ਪਛਾਸੇ ਲੱਗ।
ਮੇਰਾ ਹੱਥ ਵਿੱਚ ਆਉਂਦਾ।
ਚੜਾ ਕੇ ਆਉਂਦਾ।
ਇਹਨੂੰ ਕਰੀ ਮਗਰੇ।
ਮੇਰੀ ਗੱਲ ਸੁਣ ਲੈ, ਉਹਦੇ ਚ ਵੀ ਵੱਢਿਆ ਜਾਂਦਾ।
ਬਾਈ ਮਾੜਾ ਮਾੜਾ ਪਿੱਛੇ ਨੂੰ ਹੋ ਜਾ।
ਓ ਬਾਈ ਖੁੱਲੇ ਹੋ ਜਾਓ।
ਓ ਬਾਈ, ਓ ਇੱਧਰ, ਓ ਹੈਲੋ, ਓ ਮੇਰੇ ਕੰਨੀ ਵੇਖ ਓ ਭਰਾਵਾ, ਓ ਮੇਰੀ ਗੱਲ ਸੁਣ ਲੈ, ਮੇਰੇ ਕੰਨੀ ਵੇਖ ਲੈ, ਕਿਉਂ ਭੈਣ
ਇਹ ਤੋਂ ਵੱਧ ਨਾ 5 ਰੁਪਏ ਪਾਉਣੇ ਆ ਬਾਈ।
ਲੈ ਬੋਲ ਦੇ ਜੱਗੀ।
ਲੋੜ ਹੈ ਨਾ ਮੈਂ ਰਾਜੂ ਨੂੰ ਪੁੱਛਾਂ, ਪੂਰੇ 3000 ਨੂੰ ਕਰ ਦੇ।
ਹੋ ਗਏ, ਹੋ ਗਏ।
ਵਧੀਆ ਸੌਦਾ ਸਿਰੇ ਲੱਗਣ ਵਾਲਾ ਦੋਸਤੋ। ਛੱਡ ਦੇ ਯਾਰ ਰਾਜੂ ਨੂੰ
ਯਾਰ, ਮੇਰੀ ਗੱਲ ਸੁਣ ਲੈ, 2500 ਦਾ ਮਾਲ ਆ।
ਕੋਈ ਨਹੀਂ ਪਤਾ।
ਦੇਖ ਓ ਯਾਰ, ਹੋਰ ਵੀ ਕੱਢੂਗਾ, ਮੇਰੀ ਇੱਧਰ ਗੱਲ ਸੁਣ ਲੈ, ਜਾਇਜ਼ ਕਰਕੇ ਪਹਿਲੇ ਕਰਨਾ ਹੋ ਗਿਆ ਕੰਮ, ਮੈਂ ਤੈਨੂੰ ਦੱਸਾਂ।
ਹੋਰ ਵੀ ਕੱਢੂਗਾ।
ਜਾ ਕਿਉਂ ਨਾ ਕਰਿਆ ਕਰ।
ਲੈ ਵੀ ਧੱਕੇ ਦੇ ਧੱਕਾ।
ਦੇ ਦੇ।
ਓ ਯਾਰ, ਉਹਨੂੰ ਵੀ ਛੱਡ ਦੇ ਰੋਟੀ।
ਓ ਯਾਰ, ਐ ਨਾ ਕਰਿਆ ਕਰ, ਮੇਰੀ ਇੱਧਰ ਗੱਲ ਸੁਣ।
ਨਰਮ ਵੀ ਹੈਗੇ।
ਲੈ ਵੀ ਸੇਵਕ ਮੜਾਕ ਨੇ ਇੱਕ ਬੋਲ ਕਰਤਾ, ਕਹਿੰਦਾ 3500 ਨਾਲ
ਆ ਬੰਦਾ ਪੱਕਾ
ਜੱਗੀ, 100 100 ਪਾ ਕੇ ਨਵੇੜ।
ਓ ਯਾਰ, ਉਹ ਆ ਲਓ ਭਰਾਵਾ ਪੈਸੇ।
ਹੱਥ ਜੋੜ ਤੇ ਆ ਗੱਡੀ ਦੇ ਖੜੇ ਨੇ।
ਚੱਲ ਆ ਯਾਰ, ਓ ਬਾਈ ਖਾਦਰ, ਜਿਹੜਾ ਪੰਚਾਇਤ ਹੁੰਦੀ ਆ ਨਾ, ਰੱਬ ਵਰਗੀ ਹੁੰਦੀ।
ਹਾਂ, ਬਿਲਕੁਲ, ਬਿਲਕੁਲ।
ਮੈਂ ਇਹਨੂੰ ਮੰਨਦਾ ਪੰਚਾਇਤ ਦੀ, ਮੈਂ ਵੀ ਨਹੀਂ ਮੋੜਦਾ। 3100 ਨਹੀਂ ਵੀਰੇ। ਜਾ ਹੋ ਗਏ ਯਾਰ, ਜਾ ਛੱਡ ਦੇ। ਓ ਛੱਡ ਯਾਰ, ਹੋ ਗਏ।
ਦੇ ਦੇ।
ਲੈ ਹੁਣ ਚੀੜਾ ਹੋ ਗਿਆ।
ਓ ਚੀੜਾ ਲਿਖਾਂਗੇ, ਚੀੜਾ।
ਓ ਬਾਈ ਚੀੜਾ ਲਿਖ ਦੇ।
ਲਿਖ ਦਾਂਗੇ, ਲਿਖ
ਪਾਲਾ ਓਏ।
ਚੀੜਾ ਲੰਗਿਆ।
ਇੱਕੋ ਹੀ ਗੱਲ।
ਜੱਗੀ ਐਵੇਂ
4700 ਆ ਲੈ ਯਾਰ, ਮੈਂ ਇਹ ਤੋਂ ਵੱਧ 3200 ਨੂੰ।
ਮਕਾ ਦੀ ਜਮਾ ਯਾਰ ਬਸ।
ਓ ਛੱਡ ਦੇ ਹੁਣ।
ਉਹ ਨਹੀਂ ਭਰਾਵਾ, ਤੂੰ 100 100 ਨੂੰ ਭੈਣ ਚੋਦ ਮੇਰੀ ਪਾਟੀ ਜਾਂਦੀ ਹੈ।
ਓ ਜੱਗੀ, ਕਮਲਾ ਹੋਇਆ, ਹੱਥ ਮਾਰ ਕਮਲਾ ਹੱਥ ਮਾਰ।
ਓ ਯਾਰ, ਕੀ ਹੋਇਆ? ਫੁੱਲਿਆ ਹੀ ਆ ਉਹ।
ਚਾਚਾ, ਓ ਕਪਤਾਨ, ਗਲਤ ਮਗਾਏ ਚਾਚਾ।
ਫੁੱਲਿਆ ਹੀ ਆ। ਹੁਣ ਕਿਹੜਾ ਐਵੇਂ ਨਾ ਕਰਿਆ ਕਰਦਾ। ਓਏ ਐਡਾ ਐਡਾ ਮੂਹਰੇ ਕਰ ਯਾਰ ਬੱਚੇ ਯਾਰ। ਓ ਬੱਚੇ ਮੂਹਰੇ ਕਰ। ਓ ਬੱਚੇ ਮੂਹਰੇ ਕਰ।
ਓ ਵਿੱਚ ਹੌਲੇ ਵੀ ਆ ਯਾਰ, ਐ ਕਾਹਤੋਂ ਕਰਦੇ ਆ? ਸੌਦਾ ਤੁਹਾਡਾ ਸਿਰੇ ਚੜਿਆ ਪਿਆ।
ਕਿਉਂ 100 2 ਪਿੱਛੇ ਲੜਦੇ ਆ?
ਜੇ ਤਾਂ ਵੇਚਣ ਆਇਆ ਤਾਂ ਰੁਪਈਏ ਲੱਗ ਗਏ ਬਹੁਤ।
ਥੋੜ ਕਿਹੜਾ ਹੁਣ
ਕੀ ਕਹਿੰਦਾ?
ਯਾਰ ਇੱਕ ਮਿੰਟ ਜੱਗੀ ਉੱਥੇ
ਹਾਂ, ਉੱਥੇ ਜਾਓਗੇ ਜੱਗੀ। 3300 ਨੂੰ। ਉਹ ਛੱਡ।
ਬਾਈ ਇਹ ਸਾਈਡ ਤੋਂ ਨਹੀਂ ਹੋਣੇ ਬਾਈ, ਇਹ ਸਾਈਡ।
ਓਏ ਆ ਮੂਹਰੇ ਆਪ ਹੀ ਆ ਗਈ ਉਹ ਭਰਾਵਾ, ਭੈਣ ਚੋਦ ਦੀ 1500 ਦੀ ਦੇਖ।
ਓ ਕੋਈ ਨਹੀਂ, ਸੌਖਾ
ਸਹੀ ਗੱਲ ਆ।
3000 ਦਾ ਦੇ ਦੀ, ਕੁਛ ਨਹੀਂ ਹੁੰਦਾ।
ਲਓ ਜੀ ਦੋਸਤੋ, ਕਿੰਨੇ ਵੀ ਭਰਾ ਆਪਣੇ ਨਾਲ ਜੁੜੇ ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਦੇ ਜਾਇਓ।
ਜਮਾ ਐਂਡੀ ਕਰ।
Faridkot bakramandi ਬਹੁਤ
ਨਹੀਂ ਯਾਰ,
ਦੋਸਤੋ, ਤੁਸੀਂ ਦੇਖ ਸਕਦੇ
ਹੁਣ ਕਿਹੜਾ ਮੈਂ ਇਹ ਇੱਕ ਇੱਕ ਕਰਕੇ ਦੁਖੀ ਹੋਇਆ, ਤਾਂ ਹੀ ਮੈਂ ਲਈ ਜਾਂਦਾ ਮੈਂ। ਉਹ ਲਾਸਟ ਕਿਹੜਾ ਇੰਨਾ ਨਾ ਧੱਕਾ ਨਾ ਕਰ ਯਾਰ।
ਉਹ ਲਾਸਟ ਲਾ ਦੇ ਯਾਰ।
ਓ ਕਿੰਨੇ ਦਾ ਕਰਤਾ ਜੱਗੀ? ਓ ਜੱਗੀ, ਕਿੰਨੇ ਦਾ ਕਰਤਾ?
ਖੜ ਜਾ ਬਾਈ। 3500 ਹੁਣ ਬਾਈ ਗੱਲ ਸੁਣ ਲੈ।
ਹਾਂ।
ਇਹ ਤੋਂ ਬਾਅਦ ਰਾਜੂ ਜਾਊਗਾ।
ਨਹੀਂ ਲਾਉਣਾ ਹੋਰ, ਬਸ ਹੋ ਗਿਆ।
ਓਏ ਆ ਵੀ 1500 ਵਾਲੀ ਆ।
ਓਏ ਨਾ ਚੱਕ।
ਜਾ ਹੋ ਗਈ।
ਦੇ ਦੇ, ਦੇ ਦੇ, ਹੁਣ ਪੈਸੇ ਪੂਰੇ ਕਰ ਦੇ।
ਉਹ ਛੱਡ ਦੇ ਯਾਰ।
ਹੁਣ ਨਾ
ਦੁਬਾਰਾ ਕੱਟ ਕੇ ਫੇਰ ਚਲਾ ਦੇ।
ਮੈਂ ਛੱਡ ਗਿਆ ਗੱਡੀ 'ਚ ਚਲਾ ਲਾ।
ਧੱਕਾ ਭਲਾ ਕਰਦੇ ਆ ਤੁਸੀਂ।
ਇੰਨਾ ਨਹੀਂ ਚਾਹੀਦਾ।
ਯਾਰ ਜਾਇਜ਼ ਗੱਲ ਕਰਤੀ ਆ ਹੁਣ ਹਜੇ ਵੀ।
ਉਹ ਚੱਲ, ਉਹ ਨਹੀਂ ਹੁੰਦੀ, ਅਗਲਾ ਨਹੀਂ ਦਿੰਦਾ, ਉਹ ਵੱਖਰੀ ਗੱਲ ਆ।
ਹਾਂ।
ਕੰਮ ਕਰੜਾ ਹੋਈ ਜਾਂਦਾ ਹੁਣ।
ਹੁਣ ਕਰੜਾ ਹੋਈ ਜਾਂਦਾ ਸੌਦਾ।
ਹੁਣ 100 200 ਦੀ ਮਾਰ ਨਾ ਮਰਦਾ ਕੰਮ। ਹਾਂ, ਕੰਮ ਟੋਆ ਪੱਟੇ ਹੀ ਪਿਆ।
ਟੋਆ ਤਾਂ ਪੱਟੇ ਹੁਣ, ਸੌਦਾ ਕੋਈ ਹੋਰ ਹੀ ਲਾਊਗਾ ਲੱਗਦਾ ਮੈਨੂੰ ਹੁਣ।
ਹੁਣ ਤਾਂ ਕੰਮ ਜਮਾ ਕੰਡੇ ਤੇ ਆ।
ਬਾਈ ਸਾਈਡ ਤੇ ਰਹੀਂ ਮਾੜਾ ਜਿਹਾ।
ਬਾਈ ਯਾਰ ਮਾੜਾ ਮਾੜਾ ਸਾਈਡ ਤੇ। ਓ ਯਾਰ ਮਾੜਾ ਮੂੰਹ ਪਾਸੇ ਰੱਖਿਆ ਕਰੋ, ਐ ਕੱਢ ਲੈਣਾ ਜਿਵੇਂ ਘੁੱਗੂ ਵਾਲੇ ਚੋਂ ਕੱਢਦਾ।
ਨਵੇੜ ਜੱਗੀ ਯਾਰ, ਇੱਕ ਪਾਸੇ ਇੰਨੇ ਬੰਨੇ ਲਾ ਗੱਲ।
ਓ ਯਾਰ ਆ ਭਰਾਵਾ ਇਹਨੂੰ ਅੱਡ ਕਰ ਦੇ, ਹੋਰ ਕੱਢ ਲੈ।
ਚੱਲ ਨਵੇੜ ਦੇ।
ਓ ਯਾਰ ਰਾਜੂ, ਓ ਰਾਜੂ ਕੁਛ ਨਹੀਂ ਹੁੰਦਾ।
ਵਾਪਸ ਲੈ ਲੈ ਭਰਾਵਾ, ਜੇ ਬਾਹਲਾ ਮਨ ਦੁਖੀ ਹੁੰਦਾ।
ਕੰਨ ਛੱਡੀ ਯਾਰ, ਕੰਨ ਛੱਡੀ।
ਜੇ ਤੇਰਾ ਬਾਹਲਾ ਮਨ ਦੁਖੀ ਹੁੰਦਾ ਤਾਂ ਉਹ ਵੀ ਵਾਪਸ ਲੈ ਲੈ।
ਓ ਘਰ ਦੀ ਮੁਰਗੀ ਦਾਲ ਬਰਾਬਰ ਹੁੰਦੀ ਆ, ਉਹਦਾ ਗਲ ਕਿਉਂ ਘੁੱਟਦੇ ਆ?
ਚੱਲ ਪਰੇ, ਉਹ ਦੁਕਾਨਦਾਰ ਆ ਯਾਰ।
ਯਾਰ ਮੇਰੀ ਗੱਲ ਸੁਣ, ਉਹ ਵੀ ਵਾਪਸ ਲੈ ਲੈ ਜੇ ਤੇਰਾ ਮਨ ਦੁਖੀ ਹੁੰਦਾ ਤਾਂ ਯਾਰ।
3510 ਰੁਪਏ ਹੋ ਗਏ ਬਾਈ ਯਾਰ।
ਹਾਂ।
ਦੂਜੀ ਬੈਚ ਚੱਕਦੇ ਆ ਫਿਰ, ਹੋਰ ਕੀ ਕਰੀ ਜਾਂਦੇ ਆ? ਆ ਲੈ। 3550।
ਹੋ ਗਿਆ ਯਾਰ, ਹੋ ਗਿਆ ਯਾਰ, ਹੋ ਗਿਆ। ਓਏ, ਓ ਪੱਕਾ ਹੋਈ ਜਾਂਦਾ ਤੂੰ।
ਓਏ ਮੰਨੀ ਦੀ ਹੁੰਦੀ ਆ ਯਾਰ।
3600।
ਓ ਬੱਲੇ, ਤਾੜੀਆਂ ਮਾਰ ਦੇ ਤਾੜੀਆਂ। ਵਾਹ ਬਾਈ ਵਾਹ, 3600 ਨੂੰ ਹੋ ਗਿਆ ਬਾਈ।
ਚੰਗੇ ਸੌਦੇ ਹੁੰਦੇ ਨੇ ਦੋਸਤੋ।
ਬਹੁਤ ਭਾਅ ਚ ਸੌਦਾ ਹੋਇਆ, ਬਹੁਤ ਹੀ ਵਧੀਆ। ਲਓ ਜੀ, ਆਹ ਚਾਰ ਨਗਾਂ ਦਾ ਸੌਦਾ ਹੋਇਆ 3600 ਰੁਪਏ ਦਾ। ਆ ਲਾ ਲਾ ਪ੍ਰਧਾਨ, ਹੋਰ ਹੁਣ ਤਾਂ ਦੋ ਚਾਰ ਆ।
ਅਗਲੀ ਵੀਡੀਓ ਦੇ ਨਾਲ।